ਤੁਸੀਂ ਜੁੜੇ ਹੋ Vasda Punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਵਿਸ਼ੇਸ਼ ਰਿਪੋਰਟ ਲੈ ਕੇ। ਅੱਜ ਗੱਲ ਕਰਾਂਗੇ ਪੰਜਾਬ ਦੇ ਵਿਦਿਆਰਥੀਆਂ ਦੀ, ਤੇ ਜੇ ਵਿਦਿਆਰਥੀਆਂ ਦਾ ਜ਼ਿਕਰ ਹੋ ਰਿਹਾ ਤਾਂ ਜ਼ਾਹਿਰ ਜੀ ਗੱਲ ਹੈ ਇੱਕ ਅਜਿਹੀ ਪ੍ਰਥਾ ਦਾ ਜ਼ਿਕਰ ਜ਼ਰੂਰ ਹੋਵੇਗਾ। ਪ੍ਰਥਾ ਕੀ ਹੈ ਕਿ ਬੱਚਿਆਂ ਨੂੰ ਬਾਰ੍ਹਵੀਂ ਕਰਾਣੀ, ਬਾਰ੍ਹਵੀਂ ਕਰਾਉਣ ਤੋਂ ਬਾਅਦ ਆਈਲੈਟਸ ਕਰਾ ਕੇ ਉਹਨਾਂ ਨੂੰ ਵਿਦੇਸ਼ ਭੇਜ ਦੇਣਾ। ਤੇ Canada ਇੱਕ ਅਜਿਹੀ ਕੰਟਰੀ ਹੈ ਜੋ ਪੰਜਾਬੀਆਂ ਦੀ ਮਨਪਸੰਦ ਮੰਨੀ ਜਾਂਦੀ ਹੈ, ਪਰ ਫਿਲਹਾਲ ਦੀ ਘੜੀ ਦੀ ਗੱਲ ਕਰੀਏ ਤਾਂ Canada ਦੇ ਵਿੱਚ ਕੁਝ ਸ਼ਰਤਾਂ ਵਿਦਿਆਰਥੀਆਂ ਦੇ ਲਈ ਇੰਨੀ ਸਖਤ ਹੋ ਚੁੱਕੀਆਂ ਨੇ ਕਿ ਵਿਦਿਆਰਥੀਆਂ ਦਾ ਉੱਥੇ ਜਾਣਾ ਹੁਣ ਮੁਸ਼ਕਿਲ ਹੋ ਚੁੱਕਾ ਹੈ, ਜਿਹਦੇ ਕਰਕੇ ਪੰਜਾਬ ਨੂੰ ਕਿਤੇ ਨਾ ਕਿਤੇ ਫਾਇਦਾ ਮਿਲਿਆ ਕਿਉਂਕਿ ਪੰਜਾਬ ਦੇ ਕਾਲਜਾਂ 'ਚ ਮੁੜ ਤੋਂ ਰੌਣਕਾਂ ਪਰਤੀਆਂ ਨੇ। ਤਾਂ Vasda Punjab ਵੱਲੋਂ ਇਸ ਵਿਸ਼ੇਸ਼ ਰਿਪੋਰਟ 'ਤੇ ਤੁਹਾਡਾ ਸਵਾਗਤ ਹੈ, ਜਿਸ 'ਚ ਅਸੀਂ ਕੁਝ ਵਿਦਿਆਰਥੀਆਂ ਨਾਲ ਅਤੇ ਲੁਧਿਆਣੇ ਦੇ ਇੱਕ ਨਿੱਜੀ ਕਾਲਜ ਦੀ ਅਥਾਰਟੀ ਨਾਲ ਵੀ ਤੁਹਾਡੇ ਨਾਲ ਰੂਬਰੂ ਕਰਾਵਾਂਗੇ ਕਿ ਇਹ ਗੱਲ ਸੱਚੀ ਹੈ ਕਿ ਇਸ ਡਿਸੀਜਨ ਤੋਂ ਬਾਅਦ ਕਿ ਮੁੜ ਤੋਂ ਪੰਜਾਬ ਦੇ ਕਾਲਜਾਂ 'ਚ ਰੌਣਕਾਂ ਪਰਤੀਆਂ ਨੇ। ਤਾਂ Vasda Punjab ਵੱਲੋਂ ਪੇਸ਼ ਹੈ ਵਿਸ਼ੇਸ਼ ਰਿਪੋਰਟ।
ਤੁਸੀਂ ਦੇਖ ਸਕਦੇ ਹੋ ਲੁਧਿਆਣੇ ਜ਼ਿਲ੍ਹੇ ਦੇ ਇੱਕ ਵੱਡੇ ਕਾਲਜ 'ਚ ਵਿਦਿਆਰਥੀਆਂ ਦੀਆਂ ਰੌਣਕਾਂ ਦਿਖ ਰਹੀਆਂ ਨੇ, ਜਿੱਥੇ ਪੰਜਾਬ ਹੀ ਨਹੀਂ ਸਗੋਂ ਬਾਹਰਲੇ ਰਾਜਾਂ ਦੇ ਅਤੇ ਬਾਹਰਲੇ ਕਈ ਦੇਸ਼ਾਂ ਤੋਂ ਵੀ ਵਿਦਿਆਰਥੀ ਵੱਖ-ਵੱਖ ਕੋਰਸਾਂ 'ਚ ਪੜ੍ਹਾਈ ਕਰ ਰਹੇ ਨੇ। ਵਿਦੇਸ਼ਾਂ 'ਚ ਪੜ੍ਹਾਈ ਲਈ ਜਾਣ ਤੋਂ ਇਸ ਵਾਰ ਵਿਦਿਆਰਥੀਆਂ ਦੇ ਮੂੰਹ ਮੁੜ ਜਾਣ ਦਾ ਕਾਰਨ ਸਖਤ ਹੋਈਆਂ ਉੱਥੋਂ ਦੀਆਂ ਸ਼ਰਤਾਂ ਹੀ ਨਹੀਂ, ਸਗੋਂ ਵਿਦੇਸ਼ਾਂ 'ਚ ਪੜ੍ਹ ਰਹੇ ਵਿਦਿਆਰਥੀਆਂ ਨੂੰ ਰਿਹਾਇਸ਼ ਲਈ ਜੋ ਪ੍ਰਬੰਧ ਨਾ ਹੋਣਾ, ਕੰਮਕਾਰ ਦੇ ਮੌਕੇ ਘੱਟ ਜਾਣਾ ਅਤੇ ਮਹਿੰਗਾਈ ਵੱਧ ਜਾਣ ਸਮੇਤ ਹੋਰ ਵੀ ਕਈ ਨਿੱਜੀ ਕਾਰਨ ਹਨ।
ਮੇਰਾ ਨਾਂ ਜੈਸਵੀ ਆ ਤੇ ਕੁਝ ਸਾਲਾਂ ਪਹਿਲਾਂ ਮੈਂ ਵੀ ਚਾਹੁੰਦੀ ਸੀ ਕਿ ਮੈਂ Canada ਜਾਵਾਂ, ਪਰ ਅੱਜ ਕੱਲ੍ਹ ਉਹਨਾਂ ਦੇ ਹਾਲਾਤ ਦੇਖ ਕੇ ਕੋਈ ਵੀ ਬੱਚਾ ਨਹੀਂ ਜਾਣਾ ਚਾਹੂਗਾ Canada, ਕਿਉਂਕਿ ਉੱਥੇ ਦੀ ਸਟੱਡੀ ਬਹੁਤ ਮਹਿੰਗੀ ਪੈਂਦੀ ਹੈ ਤੇ ਕੋਈ ਵੀ ਮਿਡਲ ਕਲਾਸ ਬੱਚਾ ਉਹ ਅਫੋਰਡ ਨਹੀਂ ਕਰ ਸਕਦਾ। ਜੇ ਕੋਈ ਲੋਨ ਲੈ ਕੇ ਭੇਜਦਾ ਵੀ ਆ ਤੇ ਉਹ ਲੋਨ ਲਾਉਣ ਦਾ ਸਟ੍ਰੈਸ ਬੱਚੇ ਨੂੰ ਇੰਨੇ ਤੱਕ ਡਿਪਰੈਸਡ ਕਰ ਦਿੰਦਾ ਕਿ ਕਈ ਬੱਚੇ ਸੁਸਾਈਡ ਕਰ ਲੈਂਦੇ। ਇਹੀ ਚੱਕਰਾਂ 'ਚ ਹੁਣ ਪੇਰੈਂਟਸ ਵੀ ਡਰਦੇ ਕਿ ਬੱਚੇ ਨੂੰ Canada ਭੇਜੀਏ ਕਿ ਨਹੀਂ ਭੇਜੀਏ। ਤੇ ਉੱਥੇ ਦਾ ਮਾਹੌਲ ਅੱਜ ਕੱਲ੍ਹ ਅਸੀਂ ਸੁਣ ਹੀ ਰਹੇ ਹਾਂ ਕਿ ਕਿੰਨੀ ਬੱਚਿਆਂ ਦੀ ਡੈਥਸ ਹੋ ਰਹੀ ਆ, ਇੰਨੀ ਜ਼ਿਆਦਾ ਵਾਰਸ ਵਗੈਰਾ, ਉਹਨਾਂ ਦੀ ਗੈਂਗ ਵਾਰਸ ਚੱਲਦੀਆਂ, ਤੇ ਉਹਦੇ ਕਰਕੇ ਖੁਦ ਨੂੰ ਵੀ ਲੱਗਦਾ ਕਿ ਸੇਫ ਹੈ ਜਾਣਾ ਕਿ ਨਹੀਂ, because ਉੱਥੇ ਇੰਨੀ ਜ਼ਿਆਦਾ ਇਨਫਲੇਸ਼ਨ ਹੋ ਚੁੱਕੀ ਆ, ਉੱਥੇ ਕੰਮ ਨਹੀਂ ਮਿਲਦਾ ਤੇ ਜਿੰਨਾ ਵੇਜ ਰੇਟ ਹੈਗਾ ਉਹ ਤੋਂ ਬਹੁਤ ਘੱਟ ਤੇ ਲੋਕੀ ਉਹਨਾਂ ਨੂੰ ਹਾਇਰ ਕਰ ਰਹੇ ਆ, ਐਕਸਪਲੋਇਟ ਕਰ ਰਹੇ ਆ। ਜਿੱਦਾਂ ਕਿ ਮੇਰਾ ਬ੍ਰਦਰ ਬਾਹਰ ਆ ਤੇ ਉਹਨੂੰ ਹਾਲੇ ਤੱਕ ਪੀ ਆਰ ਨਹੀਂ ਮਿਲੀ, ਉਹਨੂੰ ਪੰਜ ਸਾਲ ਹੋ ਗਏ ਤੇ ਹੁਣ ਉਹਨੂੰ ਕਾਫੀ ਪ੍ਰੋਬਲਮਸ ਆ ਰਹੀਆਂ ਉੱਥੇ ਰਹਿਣ ਨੂੰ ਵੀ, ਕਿਉਂਕਿ ਉੱਥੇ ਕੰਮ ਨਹੀਂ ਮਿਲ ਰਿਹਾ, ਉਹਦਾ ਵਰਕ ਪਰਮਿਟ ਵੀ ਖਤਮ ਹੋ ਚੁੱਕਿਆ। ਹੁਣ ਇਹਨਾਂ ਸਾਰੇ ਰੀਜ਼ਨਸ ਕਰਕੇ ਹੁਣ ਮੈਂ ਪੰਜਾਬ 'ਚ ਪੀ ਸੀ ਟੀ ਕਾਲਜ 'ਚ ਪੜ੍ਹ ਰਹੀ ਹਾਂ, ਕਿਉਂਕਿ as compare to Canada study ਉੱਦਾਂ ਦੀ ਆ ਤੇ ਪੈਸੇ ਵੀ ਘੱਟ ਲੱਗਦੇ ਪੇਰੈਂਟਸ ਦੇ ਤੇ ਓਪਰਚੁਨਿਟੀ ਜ਼ਿਆਦਾ, ਪਲੇਸਮੈਂਟਸ ਵੀ ਹੁੰਦੀਆਂ। ਬਾਹਰ ਸਾਨੂੰ ਫਿਰ ਉਹੀ ਲੇਬਰ ਕੰਮ ਕਰਨਾ ਪੈਂਦਾ।
ਮੇਰਾ ਨਾਮ ਗਗਨਦੀਪ ਸਿੰਘ, ਮੈਂ ਬੇਸਿਕਲੀ ਫਰੋਮ ਲੁਧਿਆਣਾ ਤੋਂ ਹੀ ਹਾਂ। ਅਤੇ ਐਜ਼ ਏ ਸਟਾਰਟਿੰਗ ਉਹਦੀ ਬਚਪਨ ਜਦੋਂ ਹੁੰਦੀ ਆ, ਆਪਾਂ ਨੂੰ ਸਾਰਿਆਂ ਨੂੰ ਹੁੰਦਾ ਵੀ ਕੁਛ ਨਾ ਕੁਛ ਬਣਨਾ। ਪੇਰੈਂਟਸ ਪਾਲਦੇ ਆ ਵੀ ਸਾਡਾ ਬੱਚਾ ਡਾਕਟਰ ਬਣੂ, ਇੰਜੀਨੀਅਰਿੰਗ ਬਣੂ, ਕੁਛ ਨਾ ਕੁਛ ਬਣੂਗਾ। ਪਰ ਜਿੱਦਾਂ ਜਿੱਦਾਂ ਟਰੈਂਡ ਚੇਂਜ ਹੁੰਦਾ ਗਿਆ ਅਤੇ ਪੇਰੈਂਟਸ ਨੇ ਸੋਚਿਆ ਨਹੀਂ, ਫੋਰਨ ਬਾਹਰ ਜਾਣਾ ਬੈਸਟ ਆ। ਅਤੇ ਸੋ ਇਸੇ ਰੀਤ ਨੂੰ ਦੇਖਦੇ ਹੋਏ ਅਤੇ ਮੈਂ ਆਈਲੈਟਸ ਜਦੋਂ ਸ਼ੁਰੂ ਕੀਤੀ, ਦੋ ਹਜ਼ਾਰ ਇੱਕੀ ਦੇ ਵਿੱਚ ਮੇਰੀ ਪਲੱਸ ਟੂ ਕੰਪਲੀਟ ਹੋਈ ਅਤੇ ਮੈਂ ਨਾਲ ਹੀ ਆਈਲੈਟਸ ਸ਼ੁਰੂ ਕਰਤੀ।
ਉਸ ਤੋਂ ਬਾਅਦ ਜਦੋਂ ਮੈਂ ਪੇਪਰ ਦਿੱਤਾ ਤੇ ਬੈਂਡ ਆਏ ਤੇ ਮੈਂ ਕਿਹਾ ਵੀ ਚਲੋ ਹੁਣ ਫਾਈਲ ਲਵਾਉਂਦੇ ਹਾਂ ਨਾ। ਇੱਕ ਤਰ੍ਹਾਂ ਨਾਲ ਹੁੰਦਾ ਵੀ ਬਾਹਰ ਜਾਣਾ ਨਾ ਤੇ ਅਰੇਂਜਮੈਂਟ ਆਪੇ ਸਭ ਕੁਝ ਹੋ ਜਾਂਦਾ। ਬੰਦੇ ਨੂੰ ਹੁੰਦਾ ਵੀ ਬਾਹਰ ਜਾਣਾ, ਬਸ ਫੋਕਸ ਉੱਥੇ ਹੁੰਦਾ ਵੀ ਟੈਚੀ ਪੈਕ ਹੋ ਜਾਣ, ਵੀ ਬਸ ਫਲਾਈਟ ਹੀ ਦਿਖਦੀ ਹੁੰਦੀ ਉਦੋਂ ਤਾਂ। ਫਿਰ ਜਦੋਂ ਮੈਂ ਏਜੰਟ ਦੇ ਸਾਹਮਣੇ ਬੈਠਾ ਤੇ ਮੈਨੂੰ ਬਸ ਇੱਕੋ ਹੀ ਦਿਮਾਗ 'ਚ ਗੱਲ ਸੀਗੀ ਵੀ ਜੇਕਰ ਮੇਰੇ ਮਦਰ ਨੂੰ ਪਿੱਛੋਂ ਕਿਸੇ ਚੀਜ਼ ਦੀ ਜ਼ਰੂਰਤ ਪਈ, ਕਿਸੇ ਚੀਜ਼ ਕੁਛ ਹੋਇਆ ਤੇ ਕੌਣ ਹੋਊਗਾ? ਕਿਉਂਕਿ ਮੈਂ ਉਹਨਾਂ ਦੇ ਨਾਲ ਸ਼ੁਰੂ ਤੋਂ ਮੈਂ ਹੀ ਰਹਿੰਦਾ। ਉਹ ਸਾਡਾ ਅਟੈਚਮੈਂਟ ਇੰਨੀ ਜ਼ਿਆਦਾ ਨਾ ਵੀ ਸੋਚ ਲਓ ਮੈਂ ਜੇਕਰ ਪਾਣੀ ਪੀਣ ਵੀ ਦੋ ਚਾਰ ਮਿੰਟ ਰਸੋਈ 'ਚ ਲੇਟ ਹੋ ਜਾਣਾ, ਮਦਰ ਪਿੱਛੇ ਆਉਂਦੇ ਵੀ ਕੀ ਹੋ ਗਿਆ, ਠੀਕ ਆ। ਫਿਰ ਤਾਂ ਕਰਕੇ ਵੀ ਉਹ ਰਿਲੇ- ਉਹ ਚੀਜ਼ ਨੂੰ ਮੈਨੇ ਮੈਂ ਫਸਟ ਰੱਖਿਆ ਵੀ ਜੇਕਰ ਮੇਰੇ ਮਦਰ ਨੂੰ ਕੁਛ ਹੋਇਆ ਤੇ ਮੈਂ ਕਿੱਥੇ ਜਾਊਂਗਾ। Last four years back go ਉਹਨਾਂ ਦੇ ਜਿਹੜਾ ਲਿਗਾਮੈਂਟ ਸੀਗਾ ਉਹ ਟੁੱਟ ਗਿਆ ਤੇ ਫਿਰ ਬ- ਉਦੋਂ ਮੇਰਾ ਬ੍ਰਦਰ ਫੋਰਨ ਤੋਂ ਆਇਆ ਤੇ ਉਹਨੇ ਸਾਰਾ ਟਰੀਟਮੈਂਟ ਕਰਾਇਆ ਤੇ ਜੋ ਦੇਖਿਆ ਸੀ ਵੀ ਜ਼ਿਆਦਾ ਖਰਾਬ ਆ। ਤੇ ਹੁਣ ਮੇਰੇ ਮਦਰ, ਜਦ ਮੈਂ ਬਾਹਰ ਹੋਵਾਂ ਤੇ ਮੇਰੇ ਮਦਰ ਇੱਥੇ ਹੋਣ ਤੇ ਮੈਂ ਉਹਨਾਂ ਨੂੰ ਕੋਲ ਤੇ ਥੋੜ੍ਹਾ ਨਾ ਕਹੂੰਗਾ ਤੁਸੀਂ ਇੱਥੇ ਜਾ ਕੇ ਦਵਾਈ ਲਿਆਓ, ਆਹ ਲਿਆਓ, ਕੁਛ ਹੋ ਜਾਊਗਾ ਨਾ। ਫਿਰ ਬਾਅਦ ਚ ਮੈਂ ਕਿਹਾ ਨਹੀਂ ਯਾਰ, ਵੀ ਮੈਂ ਇੱਥੇ ਹੀ ਰਹਿਣਾ। ਤੇ ਨਾਓ ਮੈਂ ਜੁਆਇਨ ਕੀਤਾ P C T college, Punjab Technical of College of Education. So I think so ਮੇਰੇ ਨਾਲ ਵੀ ਜਿਹੜੇ ਪੜ੍ਹਦੇ ਨੇ, ਮੈਂ ਦੇਖਿਆ ਉਹ ਮੇਰੇ ਕਲਾਸ ਦੇ ਵਿੱਚ ਦੋ ਸਟੂਡੈਂਟ ਨੇ ਜਿਹੜੇ ਫੋਰਨ ਤੋਂ ਬੈਕ ਆਏ ਨੇ ਵੀ ਇੱਥੇ ਹੀ ਕਾਲਜ 'ਚ ਐਡਮਿਸ਼ਨ ਲਿੱਤੀ ਆ, ਤੇ ਹੋਰ ਸੈਕਸ਼ਨ ਦੇ ਵੀ ਨੇ ਜਿਹੜੇ ਸੀ ਆਰ, ਜੋ ਸਾਡੀ ਮੀਟਿੰਗ ਹੋਈ ਤੇ ਉਹਦੇ ਵਿੱਚ ਸੀਗੇ ਤਿੰਨ ਸਟੂਡੈਂਟ ਜਿਹੜੇ ਫੋਰਨ ਤੋਂ ਵਾਪਸ ਇੱਥੇ ਆਏ ਸੀ, ਕਾਲਜ 'ਚ ਲੱਗੇ।
Hello, my name is Rahul Verma. ਤਾਂ ਮੈਂ ਆਪਣੀ ਗਿਆਰ੍ਹਵੀਂ ਕਲਾਸ ਦੇ ਵਿੱਚ ਜਦ ਮੈਂ D A we college school ਦੇ ਵਿੱਚ ਕਰ ਰਿਹਾ ਸੀਗਾ, ਤਾਂ ਉਸ ਟਾਈਮ ਹਰ ਪੰਜਾਬੀ ਦੀ ਤਰ੍ਹਾਂ ਮੇਰੇ ਦਿਮਾਗ 'ਚ ਵੀ ਇੱਕੋ ਹੀ ਖਿਆਲ ਸੀਗਾ ਕਿ ਬਾਰ੍ਹਵੀਂ ਤੋਂ ਬਾਅਦ Canada ਜਾਂ ਆਸਟ੍ਰੇਲੀਆ ਜਾਣਾ। ਅਤੇ ਉੱਦਾਂ ਹੀ ਮੈਂ ਪਲੱਸ ਟੂ ਤੋਂ ਬਾਅਦ ਆਪਣੇ ਇੱਕ ਸਾਲ ਡਰੋਪ ਲਿਆ ਅਤੇ ਮੈਂ ਆਈਲੈਟਸ ਕਲਾਸ ਲਈ ਸਟਾਰਟ ਕੀਤਾ ਅਤੇ ਮੈਂ ਉੱਥੇ ਇੱਕ ਦੋ ਮਹੀਨੇ ਪੜ੍ਹਿਆ ਵੀ, ਬਟ ਜਿੱਦਾਂ ਜਿੱਦਾਂ ਮੈਂ ਉਹ ਆਈਲੈਟਸ ਦੇ ਵਿੱਚ ਜਾ ਰਿਹਾ ਸੀਗਾ ਅਤੇ ਮੈਨੂੰ Canada ਦੇ ਬਾਰੇ ਹੋਰ ਇਨਫੋਰਮੇਸ਼ਨ ਮਿਲ ਰਹੀ ਸੀਗੀ through my sister and my other friends, ਤਾਂ ਉਸ ਤੋਂ ਬਾਅਦ ਮੇਰਾ ਮਾਇੰਡ ਥੋੜ੍ਹਾ ਡਾਇਵਰਟ ਹੋਣਾ ਸ਼ੁਰੂ ਹੋ ਗਿਆ ਕਿ Canada ਜਾਂ ਆਸਟ੍ਰੇਲੀਆ ਦੀ ਜਗ੍ਹਾ ਪੰਜਾਬ ਦੇ ਵਿੱਚ ਰਹਿ ਕੇ ਮੈਂ ਆਪਣੀ ਪੜ੍ਹਾਈ ਨੂੰ ਕੰਟੀਨਿਊ ਰੱਖਾਂ, ਕਿਉਂਕਿ Canada ਦੇ ਵਿੱਚ ਜਿੱਦਾਂ ਸੁਣਨ 'ਚ ਆ ਰਿਹਾ ਸੀਗਾ ਕਿ ਰੂਲ ਚੇਂਜ ਹੋ ਰਹੇ ਨੇ, ਜੋਬਸ ਨਹੀਂ ਮਿਲ ਰਹੀਆਂ ਅਤੇ ਰਹਿਣ ਦਾ ਅਤੇ ਖਾਣ ਦਾ ਕੋਈ ਸਿਸਟਮ ਨਹੀਂ ਹੈਗਾ। ਅਤੇ ਫਿਰ ਮੈਨੂੰ ਇਹ ਸੋਚ ਕੇ ਲੱਗਿਆ ਕਿ ਉੱਥੇ ਜਾ ਕੇ ਆਪਣੀ ਲਾਈਫ ਨੂੰ ਖਰਾਬ ਕਰਨ ਤੋਂ ਵਧੀਆ ਆਪਣੇ ਪੇਰੈਂਟਸ ਨਾਲ ਰਹਾਂ। ਜਿੱਦਾਂ ਕਿ ਸਾਨੂੰ ਪਤਾ ਕਿ Canada ਜਾਂ ਆਸਟ੍ਰੇਲੀਆ ਜਾਣ ਲਈ ਐਟਲੀਸਟ ਪੱਚੀ ਤੋਂ ਤੀਹ ਲੱਖ ਰੁਪਈਆ ਲੱਗਦਾ ਹੈਗਾ, ਅਤੇ ਮੈਨੂੰ ਲੱਗਦਾ ਕਿ ਉਹੀ ਪੱਚੀ ਤੋਂ ਤੀਹ ਲੱਖ ਰੁਪਏ ਜੇ ਅਸੀਂ ਇੰਡੀਆ 'ਚ ਰਹਿ ਕੇ ਆਪਣੇ ਕੋਈ ਸਟਾਰਟਅਪ ਲਈ ਲਗਾਈਏ ਤਾਂ ਉਹ ਵੀ ਬਹੁਤ ਵਧੀਆ ਗਰੋ ਕਰ ਸਕਦਾ।
ਇਸ ਸੰਬੰਧ 'ਚ ਕਾਲਜਾਂ ਦੇ ਪ੍ਰਬੰਧਕਾਂ ਨਾਲ ਗੱਲ ਕਰਨ ਤੇ ਉਹਨਾਂ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਇਸ ਵਾਰ ਬਹੁਤ ਸਾਰੇ ਵਿਦਿਆਰਥੀਆਂ ਨੇ ਵਿਦੇਸ਼ਾਂ 'ਚ ਪੜ੍ਹਾਈ ਦੀ ਬਜਾਏ ਪੰਜਾਬ 'ਚ ਉਚੇਰੀ ਸਿੱਖਿਆ ਵਾਸਤੇ ਵੱਖ-ਵੱਖ ਕੋਰਸਾਂ 'ਚ, ਭਾਵ ਡਿਗਰੀ ਡਿਪਲੋਮੇ 'ਚ ਦਾਖਲਾ ਲਿਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਪਨ ਚਾਨਣਾ ਹੈ ਤੇ ਮੈਂ P C T group of institutes Ludhiana ਦੇ ਵਿੱਚ ਡਾਇਰੈਕਟਰ ਸਟੂਡੈਂਟ ਵੈਲਫੇਅਰ ਦੀ ਪੋਸਟ ਤੇ ਹਾਂ ਤੇ ਇਸ ਸਾਲ P C T group of institutes ਆਪਣਾ ਸਿਲਵਰ ਜੁਬਲੀ ਮਨਾ ਰਿਹਾ ਹੈ ਤੇ ਮੇਰੀ ਬੜੀ ਖੁਸ਼ਕਿਸਮਤੀ ਹੈ ਕਿ ਮੈਂ ਇਸ P C T group of institutes ਨਾਲ ਪਿਛਲੇ ਪੱਚੀ ਸਾਲਾਂ ਤੋਂ ਜੁੜਿਆ ਹਾਂ।
ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲੈਂਦੇ ਹਾਂ ਵੀ ਵਿਦੇਸ਼ਾਂ 'ਚ ਵਿਦਿਆਰਥੀਆਂ ਲਈ ਤਕਰੀਬਨ ਦਰਵਾਜ਼ੇ ਹੁਣ ਬੰਦ ਹੋ ਰਹੇ ਨੇ, ਤਾਂ ਕੀ ਇਹਦੇ ਨਾਲ ਪੰਜਾਬ ਦੇ ਕਾਲਜਾਂ 'ਚ ਵਾਪਸ ਰੌਣਕਾਂ ਪਰਤੀਆਂ ਨੇ?
ਲਗਨ ਜੀ, ਇਹ ਤੁਹਾਡੀ ਆਬਜ਼ਰਵੇਸ਼ਨ ਬਿਲਕੁਲ ਸਹੀ ਹੈ ਕਿ ਕੁਝ ਵਿਦੇਸ਼ਾਂ ਦੇ ਵਿੱਚ ਕਿਉਂਕਿ ਕਾਨੂੰਨ ਸਖਤ ਹੋ ਗਏ ਤੇ ਸ਼ਾਇਦ ਸਾਡੇ ਸਟੂਡੈਂਟਸ ਵਾਸਤੇ ਉੱਥੇ ਜਾਣਾ ਥੋੜ੍ਹਾ ਮੁਸ਼ਕਲ ਹੋ ਗਿਆ ਹੈ ਤੇ ਉਹਦੇ ਨਾਲ ਉਹ ਵਾਪਸ ਪਰਤ ਕੇ ਸਾਡੇ ਕੋਲ ਆਏ ਨੇ ਤੇ ਮੈਂ ਕਹਿ ਸਕਦਾ ਕਿ ਇਸ ਵਾਰੀ ਰਿਕਾਰਡ ਐਡਮਿਸ਼ਨ ਚੱਲ ਰਿਹਾ ਹੈ ਤੇ ਕਈ ਕੋਰਸਿਸ ਵਿੱਚ ਤੇ ਵੇਟਿੰਗ ਚੱਲ ਰਹੀ ਹੈ ਤੇ ਐਡਮਿਸ਼ਨ ਨੂੰ ਬਹੁਤ ਬੜਾਵਾ ਮਿਲਿਆ ਹੈ।
ਜੀ। ਹੂੰ ਜੀ। ਹੂੰ
ਤੇ ਕੁਝ ਕੇਸਿਸ ਮੈਂ ਇਹ ਵੀ ਦੇਖਿਆ ਹੈ ਕਿ ਕੁਝ ਸਟੂਡੈਂਟਸ ਮੇਰੇ ਕੋਲ ਆਏ ਨੇ ਜਿਹੜੇ ਉੱਥੇ Canada ਆਲਰੇਡੀ ਪੜ੍ਹ ਰਹੇ ਸੀ,
ਜੀ।
ਉਹ ਉੱਥੋਂ ਪਲੱਸ ਟੂ ਕਰਕੇ ਉਹਨਾਂ ਨੂੰ ਵੀ ਲੱਗਦਾ ਹੈ ਕਿ ਨਹੀਂ, ਵਾਪਸ ਚਲੀਏ।
ਹੂੰ ਹੂੰ
ਤੇ ਉਹਨਾਂ ਦੇ ਪੇਰੈਂਟਸ ਨਾਲ ਪੇਰੈਂਟਸ ਨਾਲ ਵੀ ਗੱਲ ਹੋਈ, ਪੇਰੈਂਟ ਸ਼ਾਇਦ ਉੱਥੇ ਹੀ ਹੈ, ਇੱਕ ਫਾਦਰ, ਕੱਲ੍ਹ ਹੀ ਇੱਕ ਮਦਰ ਆਏ ਨਾਲ, ਕਹਿੰਦੇ ਨਹੀਂ, ਅਸੀਂ ਇਹਨੂੰ ਵਾਪਸ ਇੱਥੇ ਆਪਣੇ ਪੰਜਾਬ ਵਿੱਚ ਲਿਆਉਣਾ ਹੈ ਤੇ ਤੁਹਾਡੇ ਇੰਸਟੀਚਿਊਟ 'ਚ ਪੜ੍ਹਾਉਣਾ ਹੈ।
ਜੀ।
ਸਾਡੀ ਇੰਡੀਆ ਦੀ ਪੜ੍ਹਾਈ ਤੇ ਮੈਨੂੰ ਲੱਗਦਾ ਸਾਰੀ ਦੁਨੀਆ ਨੂੰ ਡਾਇਰੈਕਸ਼ਨ ਦਿੰਦੀ ਆਈ ਹੈ।
ਹੂੰ
ਸਾਡੀ ਸੰਸਕ੍ਰਿਤੀ ਇੰਨੀ ਮਜ਼ਬੂਤ ਹੈ, ਪਰ ਕਈ ਵਾਰੀ ਮੈਨੂੰ ਲੱਗਦਾ ਕਈ ਵਾਰੀ ਸਾਡੇ ਇੱਥੇ ਵਿਦੇਸ਼ੀ ਐਜੂਕੇਸ਼ਨ ਦਾ ਕਈ ਵਾਰੀ ਅਸਰ ਹੋ ਗਿਆ ਤੇ ਉਹਦੇ ਨਾਲ ਸ਼ਾਇਦ ਅਸੀਂ ਆਪਣੀ ਸੰਸਕ੍ਰਿਤੀ ਨੂੰ ਭੁੱਲ ਕੇ ਤੇ ਭੁੱਲ ਕੇ ਅਸੀਂ ਕਿਸੇ ਹੋਰ ਡਾਇਰੈਕਸ਼ਨ ਵੱਲ ਚੱਲ ਪਏ।
ਹੂੰ
ਪਰ ਮੈਨੂੰ ਲੱਗਦਾ ਹੈ ਕਿ ਬਈ ਵਿਦੇਸ਼ੀ ਪੜ੍ਹਾਈ ਠੀਕ ਹੈ, ਉਹਨਾਂ ਵਿਦੇਸ਼ਾਂ ਵਾਸਤੇ ਸ਼ਾਇਦ ਬਹੁਤ ਵਧੀਆ ਹੁੰਦੀ ਹੋਵੇਗੀ,
ਹੂੰ
ਪਰ ਜੇ ਸਾਡੀ ਐਜੂਕੇਸ਼ਨ, ਮੈਂ ਤੇ ਆਸ-ਪਾਸ ਪੰਜਾਬ ਹੀ ਦੇਖਦਾ, ਸਾਡੀ ਸੰਸਕ੍ਰਿਤੀ ਇੰਨੀ ਮਹਾਨ ਹੈ, ਸਾਡਾ ਵੈਲਿਊ ਸਿਸਟਮ ਇੰਨਾ ਸਟਰੋਂਗ ਹੈ ਔਰ ਸਾਡੇ ਜਿਹੜੇ ਸਾਡੇ ਜਿਹੜੇ ਬੱਚੇ ਨੇ, ਜਿਹੜੇ ਸਟੂਡੈਂਟਸ ਨੇ, ਉਹਨਾਂ 'ਚ ਬਹੁਤ ਪੋਟੈਂਸ਼ੀਅਲ ਹੈ।
ਜੀ। ਹੂੰ ਜੀ।
ਤੇ ਇੱਥੇ ਮੈਨੂੰ ਲੱਗਦਾ ਵੀ ਸਾਡੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਦਾ ਬਹੁਤ ਵੱਡਾ, ਸਾਡੇ ਐਜੂਕੇਸ਼ਨਿਸਟ ਦਾ ਜਾਂ ਸ਼ਿਕਸ਼ਕਾਂ ਦਾ ਬਹੁਤ ਵੱਡਾ ਰੋਲ ਹੈ ਕਿ ਉਸੀ ਉਹਨੂੰ ਉਸ ਪੋਟੈਂਸ਼ੀਅਲ ਨੂੰ ਅਸੀਂ ਰਿਅਲਾਈਜ਼ ਕਰਵਾਈਏ।
ਹੂੰ
ਕਾਬਲੀਅਤ ਬਹੁਤ ਹੈ, ਕਾਬ ਮਤਲਬ ਪੋਟੈਂਸ਼ੀਅਲ ਬਹੁਤ ਹੈ, ਕਾਬਲੀਅਤ ਨੂੰ ਵਧਾਉਣਾ ਹੈ।
ਜੀ। ਹੂੰ
ਤੇ ਸਾਡੀ ਮੈਨੂੰ ਲੱਗਦਾ ਐਜੂਕੇਸ਼ਨ ਸਿਸਟਮ ਬਹੁਤ ਹੀ ਸਟਰੋਂਗ ਹੈ ਤੇ ਜੇ ਅਸੀਂ ਉਹਨੂੰ ਸਹੀ ਤਰੀਕੇ ਨਾਲ ਲਾਗੂ ਕਰੀਏ ਤਾਂ ਮੈਨੂੰ ਨਹੀਂ ਲੱਗਦਾ ਕਿ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਹੈ।
ਹੂੰ ਤਾਂ ਇਸ ਵਿਸ਼ੇਸ਼ ਰਿਪੋਰਟ ਤੁਸੀਂ ਦੇਖਿਆ ਤੇ ਸੁਣਿਆ ਕਿ ਵਿਦਿਆਰਥੀਆਂ ਦੇ ਵਿਦੇਸ਼ ਨਾ ਜਾਣ ਦੇ ਕੀ ਕਾਰਨ ਰਹੇ। ਇਹਦੇ ਨਾਲ ਹੀ ਅਸੀਂ ਤੁਹਾਨੂੰ ਇਸ ਕਾਲਜ ਦੀ ਅਥਾਰਟੀ ਨਾਲ ਵੀ ਰੂਬਰੂ ਕਰਾਇਆ, ਜਿਨ੍ਹਾਂ ਨੇ ਦੱਸਿਆ ਕਿ ਵਾਕਈ ਇਸ ਫੈਸਲੇ ਤੋਂ ਬਾਅਦ ਜਿਹੜੀ ਹੈ ਐਡਮਿਸ਼ਨਾਂ 'ਚ ਵਾਧਾ ਹੋਇਆ। ਜੇਕਰ ਤੁਹਾਨੂੰ ਇਹ ਵਿਸ਼ੇਸ਼ ਰਿਪੋਰਟ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਆਪਣਾ ਸੁਝਾਅ ਦੇਣਾ ਬਿਲਕੁਲ ਨਾ ਭੁੱਲਿਓ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਲਗਨ ਸੇਠ।